ਮਾਵਾਂ ਮਰੀਆਂ ਦੇ ਉੱਤੇ ਛੋਟੇ ਛੋਟੇ ਬੱਚੇ ਮੰਮੇ ਮੂੰਹ 'ਚ ਪਾਏ, ਉਹਨਾਂ ਨੂੰ ਕੀ ਪਤਾ ਸੀ ਮਰੀ ਕਿ ਜਿਉਂਦੀ ਏ। ਦੀਆਂ ਹਿੱਕਾਂ ਵੱਢ ਕੇ ਤੇ ਨੰਗੀਆਂ ਕਰਕੇ ਤੇ ਰੇਲਾਂ ਦੀਆਂ ਬਾਰੀਆਂ ਨਾਲ ਬੰਨ੍ਹ ਉਹਦੀ ਮੌਤ ਹੋ ਗਈ। ਤੇ ਪਿਓ ਨੇ ਉਹਦੇ ਖਾਲੇ 'ਚ ਪਏ ਦੇ ਮੂੰਹ 'ਤੇ ਕੱਪੜਾ ਪਾ ਕੇ ਸਾਡੇ ਨਾਲ ਹੀ ਆ ਗਿਆ। ਇਹ ਹਰੀਕਿਆਂ ਤੋਂ ਜਦੋਂ ਲੰਘਿਆ ਤੇ ਮਖੂ ਦੇ ਸੰਨ ਦੇ ਵਿੱਚ ਸਾਰਾ ਮੁਸਲਮਾਨਾਂ ਦਾ ਬਹੁਤ ਤਗੜਾ ਹਜੂਮ ਵੱਢਿਆ ਹੋਇਆ ਸੀ, ਲਾਸ਼ਾਂ ਹੀ ਲਾਸ਼ਾਂ ਮਿਲੀਆਂ।
ਹੋਏ ਹੋਏ। ਜੇਕਰ ਵਸ ਚੱਲੇ ਕੋਈ ਮੇਰਾ, ਘਰ ਘਰ ਸੂਰਜ ਵੰਡਾਂ, ਸਾਡੇ ਪਿੱਛੇ ਪੈ ਗਈਆਂ ਨੇ ਉਮਰੋਂ ਲੰਮੀਆਂ ਰਾਤਾਂ। ਦੋਸਤੋ, ਹਿੰਦ ਪਾਕ ਵੰਡ ਇੱਕ ਅਜਿਹੀ ਵੰਡ ਸੀ ਜਿਸ ਦੇ ਜ਼ਖਮ ਜ਼ਖਮ ਨਹੀਂ ਰਹੇ, ਨਾਸੂਰ ਬਣ ਗਏ ਨੇ, ਜੋ ਅੱਜ ਤੱਕ ਵੀ ਰਿਸਦੇ ਨੇ। ਜਿਹੜੇ ਲੋਕਾਂ ਨੇ ਉਸ ਮੌਕੇ ਦੇ ਚਸ਼ਮਦੀਦ ਗਵਾਹ, ਜਿਨ੍ਹਾਂ ਨੇ ਉਹ ਪਲ ਤਨ ਤੇ ਹੰਢਾਏ ਨੇ, ਸਾਡੀ ਕੋਸ਼ਿਸ਼ ਹੈ ਉਹਨਾਂ ਲੋਕਾਂ ਨੂੰ ਇਤਿਹਾਸ ਦੇ ਨਾਲ ਜੋੜ ਕੇ ਤੁਹਾਡੇ ਰੂਬਰੂ ਕਰੀਏ ਕਿ ਉਹਨਾਂ ਦੇ ਤਨ ਤੇ ਮਨ ਤੇ ਕੀ ਕੁਝ ਵਾਪਰਿਆ ਸੀ, ਉਹ ਕਿਹੋ ਜਿਹੇ ਹਾਲਾਤ ਹੋਣਗੇ ਜਦੋਂ ਸੁੱਖੀ ਸਾਂਦੀ ਘਰਾਂ ਪਰਿਵਾਰਾਂ ਵਿੱਚ ਵੱਸਦੇ ਹੋਏ ਪਰਿਵਾਰ ਆਪਣੇ ਭਰੇ ਭਰਾਏ ਘਰ-ਬਾਰ, ਜ਼ਮੀਨਾਂ, ਜਾਇਦਾਦਾਂ ਸਭ ਕੁਝ ਛੱਡ ਕੇ, ਸਭ ਸੁੱਖ ਆਰਾਮ ਸਹੂਲਤਾਂ ਜਿੱਥੇ ਘਰ ਛੱਡਣਾ ਬਹੁਤ ਔਖਾ ਹੁੰਦਾ ਹੈ, ਉਹ ਛੱਡ ਕੇ ਕਿਸੇ ਅਣਜਾਣ ਜਗ੍ਹਾ ਵੱਲ ਤੋਰ ਦਿੱਤਾ ਜਾਵੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਜਾਣਾ ਕਿੱਥੇ ਹੈ, ਕਿਹੜੀ ਸਾਡੀ ਭੋਏ ਹੈ ਜਿਹਦੇ ਉੱਤੇ ਸਾਡਾ ਰੈਣ ਬਸੇਰਾ ਹੋਊਗਾ, ਕੋਲ ਕੁਝ ਵੀ ਨਹੀਂ, ਸਭ ਕੁਝ ਤਾਂ ਉੱਧਰ ਰਹਿ ਗਿਆ। ਉਹਨਾਂ ਲੋਕਾਂ ਦੇ ਉੱਤੇ ਕੀ ਬੀਤਦੀ ਹੋਏਗੀ। ਸੋ ਉਸ ਵੇਲੇ ਦੇ ਚਸ਼ਮਦੀਦ ਗਵਾਹ ਸਰਦਾਰ ਹੁਕਮ ਸਿੰਘ ਦੇ ਨਾਲ ਗੱਲਬਾਤ ਕਰਨ ਵਾਸਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਪਿੰਡ ਨੂਰਪੁਰ ਕਿਰਪਾਲ ਕੇ ਵਿਖੇ। ਸੋ ਆਓ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਉਹ ਪਲ ਉਹਨਾਂ ਨੇ ਤਨ ਤੇ ਕਿਵੇਂ ਹੰਢਾਏ, ਕੀ ਕੁਛ ਬੀਤਿਆ, ਕੀ ਕੁਛ ਵਾਪਰਿਆ। ਬਾਪੂ ਜੀ, ਸਵਾਗਤ ਹੈ ਤੁਹਾਡਾ। ਤੇ ਸਾਨੂੰ ਜਾਣ ਇਹ ਦੱਸਣ ਦੀ ਕੋਸ਼ਿਸ਼ ਕਰੋ ਕਿ ਜਦੋਂ ਹਿੰਦ ਪਾਕ ਵੰਡ ਹੋਈ ਹੈ ਉਦੋਂ ਤੁਹਾਡੀ ਉਮਰ ਕਿੰਨੀ ਕੁ ਸੀ?
ਬਸ ਜੀ, ਇਹ ਦਸ ਗਿਆਰਾਂ ਸਾਲ ਦੇ ਲਗਭਗ ਸੀ।
ਤੁਹਾਨੂੰ ਉਹ ਸਾਰੇ ਸਾਰਾ ਕੁਝ ਸੀਨ ਯਾਦ ਹੈ ਤੁਹਾਡੀ ਯਾਦਾਸ਼ਤ ਵਿੱਚ?
ਯਾਦ ਤਾਂ ਜੀ ਮੈਨੂੰ ਆਪਦੀ ਪੈਲੀ ਦਾ ਵੀ ਪਤਾ ਵੀ ਸਾਡੀ ਇੱਥੇ ਤੇ ਪੈਲੀ ਹੁੰਦੀ ਸੀ।
ਆ ਜਿੱਥੇ ਬੰਦੇ ਦਾ ਜਨਮ ਹੋਇਆ ਹੋਵੇ, ਜੰਮਣ ਭੋਏ ਉਹ ਨਹੀਂ ਭੁੱਲਦੀ, ਜੋ ਮਰਜ਼ੀ ਹੋ ਜੇ ਬੰਦੇ ਦੇ।
ਹਾਂ, ਤੇ ਜ ਸਾਰੀ ਜਾਇਦਾਦ ਦਾ ਪਤਾ ਹੈ, ਸਾਰੇ ਆਪਦੇ ਪਰਿਵਾਰ ਦੇ ਜੀਆਂ ਦੇ, ਜਿਹੜੇ ਅੱਜ ਹੁਣ ਸਾਰੇ ਖੇਰੂ ਖੇਰੂ ਹੋ ਗਏ ਨੇ, ਸਾਰੇ ਇਕੱਠੇ ਰਹਿੰਦੇ ਸਾਂ।
ਪਾਕਿਸਤਾਨ ਦੇ ਵਿੱਚ ਕਿਹੜਾ ਜ਼ਿਲ੍ਹਾ ਸੀ ਤੁਹਾਡਾ ਤੇ ਕਿਹੜਾ ਪਿੰਡ ਸੀ?
ਜ਼ਿਲ੍ਹਾ ਲਾਹੌਰ ਸੀ, ਪਿੰਡ ਔਲਖ, ਤਹਿਸੀਲ ਚੂਹਣੀ।
ਜਦੋਂ ਇਹ ਵੰਡ ਦਾ ਦੁਖਾਂਤ ਵਾਪਰਿਆ ਹੈ ਉਦੋਂ ਫਿਰ ਤੁਸੀਂ ਕਿਹੜਾ ਵੇਲਾ ਸੀ, ਕਿਹੜਾ ਵਕਤ ਸੀ ਜਦੋਂ ਘਰਾਂ ਤੋਂ ਨਿਕਲੇ ਹੋ?
ਹਾਂਜੀ,
ਜਾਂ ਮਤਲਬ
ਅਸੀਂ ਜੀ ਸੂਰਜ ਨਿਕਲਦਾ ਸੀ ਪਿਆ ਜਿਸ ਵੇਲੇ ਘਰੋਂ ਨਿਕਲੇ ਹਾਂ। ਸਰਦਾਰ ਗੁਰਦਿੱਤ ਸਿੰਘ ਖੂੰਡਾ ਲੈ ਕੇ ਲਗਾ ਜਾਂਦਾ ਹੈ ਤੇ ਮੇਰੇ ਬਾਪੂ ਨੂੰ, ਬਾਪੂ ਮੇਰੇ ਆਖੇ ਲੰਬਰਦਾਰਾ ਕਿਵੇਂ? ਉਹਨੇ ਆਖਿਆ ਚਾਚਾ ਜੀ ਨਿਕਲਣ ਦੀ ਕੋਸ਼ਿਸ਼ ਕਰੋ, ਆਪਣੇ ਪਿੰਡ ਨੂੰ ਗੋਲੀ ਦਾ ਆਰਡਰ ਹੋ ਗਿਆ ਹੈ, ਉਹ ਨਾ ਹੋਵੇ ਕਿ ਜੀ ਮਰਵਾ ਕੇ ਨਿਕਲੀਏ।
ਓਏ ਹੋਏ।
ਤੇ ਅਸੀਂ ਫਿਰ ਉਸ ਵੇਲੇ ਸਾਰਾ ਪਿੰਡ ਹੀ ਇੱਕੋ ਵਾਰੀ ਨਿਕਲ ਕੇ ਬਾਹਰ। ਅੱਗੇ ਸਾਡੇ ਨਾਲ ਇੱਕ ਅੱਧਾ ਪੌਣਾ ਕੁ ਕਿਲੋਮੀਟਰ 'ਤੇ ਨਹਿਰ ਸੀ ਜਿਹਦਾ ਸਾਨੂੰ ਪਾਣੀ ਲੱਗਦਾ ਸੀ। ਉਸ ਨਹਿਰ ਦੀ ਪਰੜੀ ਪੈ ਗਏ। ਨਹਿਰ ਦੀ ਪਰੜੀ ਪੈ ਕੇ ਅੱਗੋਂ ਖੇਰੂ ਖੇਰੂ ਹੋ ਕੇ ਕੋਈ ਕਿਸੇ ਦਾ ਨੂੰ, ਕੋਈ ਕਿਸੇ ਦਾ ਨੂੰ। ਅਸੀਂ ਰਾਤ ਰਾਜੋ ਉੱਥੇ ਰਹੇ। ਮਿਰਜੇ ਵਾਲੇ ਉੱਥੇ ਗੱਡੇ ਗੁੱਡੇ ਖੁੱਭ ਗਏ, ਮੀਂਹ ਬੜਾ ਪੈਂਦਾ ਸੀ। ਉੱਥੇ ਗੱਡੇ ਗੁੱਡੇ ਛ ਛੱਡ ਕੇ ਤੁਰ ਕੇ ਰਾਤ ਰਾਜੋਕੀ ਆ ਗਏ, ਸਾਡੀ ਰਿਸ਼ਤੇਦਾਰੀ ਸੀ।
ਰਾਜੋਕੇ ਭਾਰਤ ਵਿੱਚ ਸੀਗਾ?
ਨਾ, ਰਾਜੋਕੀ ਉੱਤੇ ਬਾਰਡਰ 'ਤੇ ਆ।
ਨਹੀਂ, ਹੁਣ ਪਾਕਿਸਤਾਨ ਦੇ ਵਿੱਚ ਕਿ ਭਾਰਤ ਵਿੱਚ?
ਭਾਰਤ, ਆਪਣੇ ਹਿੰਦੁਸਤਾਨ 'ਚ।
ਹਿੰਦੁਸਤਾਨ ਦੇ ਵਿੱਚ, ਠੀਕ ਹੈ।
ਹਾਂ, ਉੱਤੇ ਬਾਰਡਰ 'ਤੇ ਆ ਅਸਲ।
ਰਾਜੋਕੀ ਆ ਗਏ, ਫਿਰ ਕੀ ਹੋਇਆ?
ਤੇ ਰਾਜੋਕੀ ਆਣ ਕੇ ਦੋ ਰਾਤਾਂ ਅਸੀਂ ਰਹੇ ਹਾਂ। ਉੱਥੋਂ ਫਿਰ ਅਸੀਂ ਜਿਉਂ ਤੁਰੇ ਹਾਂ, ਮੀਂਹ ਨਾ ਖਲੋਵੇ, ਜਿਉਂ ਤੁਰੇ ਅਸੀਂ ਪੂਨੀਏ ਆ ਗਏ। ਉੱਥੇ ਮੇਰੇ ਤਾਏ ਦਾ ਪੁੱਤਰ ਵਿਆਹਿਆ ਸੀ, ਉੱਥੇ ਫਿਰ ਅਸੀਂ ਦਸ ਦਿਨ ਰਹੇ ਹਾਂ। ਉੱਥੋਂ ਫਿਰ ਬੂਹ ਪਿੰਡ ਬੜਾ ਮੋਰਚਾ ਲੱਗ ਕੇ ਟੁੱਟਾ ਸੀ, ਆਰਮੀ ਨੇ ਤੋੜਿਆ ਸੀ ਆਣ ਕੇ। ਤੇ ਉੱਥੇ ਫਿਰ ਬੂਹ ਆ ਗਏ, ਕੁਛ ਦਿਨ ਬੂਹ ਰਹੇ। ਬੂਹ ਇੱਕ ਲੂਣ ਹੈ ਨਹੀਂ ਸੀ, ਹੋਰ ਕੁੱਲ ਚੀਜ਼ਾਂ ਹੀ ਸੀ।
ਠੀਕ ਹੈ।
ਕਣਕਾਂ ਦੇ ਮਾਰ ਕੋਠੇ ਭਰੇ ਤੇ ਆ ਬੀਜ ਸਬਜ਼ੀਆਂ ਦੇ ਤੇ ਬੜੇ। ਉੱਥੋਂ ਫਿਰ ਦਰਿਆ ਲੰਘ ਪਏ, ਹੌਲੀ ਹੌਲੀ ਤੁਰਦੇ ਤਰਾਉਂਦੇ ਕਿਰਪਾਲ ਕੀ ਆਣ ਟਿਕੇ, ਨੂਰਪੁਰ ਕਿਰਪਾਲ ਕੇ।
ਯਾਨੀ ਬੂਹ ਦੇ ਵਿੱਚ ਜਿਹੜੇ ਘਰ ਭਰੇ ਭਰਾਏ ਸੀ, ਇਕੱਲਾ ਲੂਣ ਹੈ ਨਹੀਂ ਸੀ, ਸਭ ਕੁਝ ਸੀ, ਉਹਨਾਂ ਲੋਕਾਂ ਨੂੰ ਵੀ ਇੱਥੋਂ ਭਾਰਤ ਛੱਡ ਕੇ ਪਾਕਿਸਤਾਨ ਜਾਣਾ ਪਿਆ ਹੋਵੇਗਾ।
ਤੇ ਹੋਰ ਉਹ ਪਾਕਿਸਤਾਨ ਗਏ ਸਾਰੇ ਵਿਚਾਰੇ, ਜਿਵੇਂ ਅਸੀਂ ਭਰੇ ਛੱਡ ਕੇ ਆਏ ਸਾਂ।
ਜਦੋਂ ਤੁਸੀਂ ਆਪਦੇ ਪਿੰਡੋਂ ਤੁਰੇ ਤੇ ਤੁਹਾਡੇ ਪਿੰਡ ਦੇ ਵਿੱਚ ਸਿੱਖ ਬਰਾਦਰੀ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਬਰਾਦਰੀ ਦੇ ਲੋਕ ਵਸਦੇ ਸੀ?
ਸਾਡੇ ਜਾਇਦਾਦ ਤਾਂ ਸਾਰੀ ਜੱਟਾਂ ਕੋਲੇ ਹੀ ਸੀ, ਮੁਸਲਮਾਨ ਕੋਈ ਜ਼ਮੀਨ ਦਾ ਮਾਲਕ ਨਹੀਂ ਸੀ। ਤੇ ਉਂਝ ਮੁਸਲਮਾਨ ਤੇ ਮਜ਼੍ਹਬੀ ਹੈਗੇ ਸੀ।
ਠੀਕ ਹੈ,
ਮਜ਼੍ਹਬੀ ਤਾਂ ਕਈ ਘਰ ਸਾਡੇ ਨਾਲ ਹੀ ਆ ਗਏ ਸੀ, ਇੱਥੇ ਕਾਸੂ ਬੇਗੂ ਗੁਰਦੇਵ ਸਿੰਘ ਦੇ ਕੋਲ ਰਹਿੰਦੇ ਸੀ।
ਠੀਕ ਹੈ ਜੀ।
ਹਾਂ, ਤੇ ਹੋਰ ਪੈਲੀ ਨਹੀਂ ਸੀ ਜ਼ਿਮੀਂਦਾਰ ਜੱਟਾਂ ਤੋਂ ਬਗੈਰ ਕਿਸੇ ਦੀ ਉੱਥੇ ਹੈਗੀ। ਪੈਲੀ ਜੱਟਾਂ ਕੋਲੇ ਸੀ, ਹਿੱਸੇ ਠੇਕੇ ਲੈ ਕੇ ਵਾਹੁੰਦੇ ਸੀ।
ਜਿਹੜੇ ਬਾਕੀ ਬਰਾਦਰੀਆਂ ਦੇ ਲੋਕ ਸੀ, ਚਲੋ ਜਿਹੜੇ ਮਜ਼੍ਹਬੀ ਸਿੱਖ ਉਹ ਤਾਂ ਤੁਹਾਡੇ ਨਾਲ ਆ ਗਏ, ਪਰ ਜਿਹੜੇ ਮੁਸਲਮਾਨ ਲੋਕ ਸੀਗੇ ਜਿਨ੍ਹਾਂ ਦੇ ਨਾਲ ਤੁਹਾਡੀ ਜਿਹੜੀ ਹੈਗੀ ਹੈ ਜਿਹੜੀ ਸਾਂਝ ਸੀਗੀ, ਵਰਤੋਂ ਵਰਤਾਅ ਸੀਗਾ ਖੁਸ਼ੀਆਂ ਗਮੀਆਂ ਦੇ ਵਿੱਚ, ਉਹ ਕਿੱਦਾਂ ਦਾ ਸੀ?
ਉਹ ਖੁਸ਼ੀਆਂ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਹੀ, ਜਿਵੇਂ ਹੁਣ ਆਪਣੇ ਇੱਥੇ ਕਈ ਜਾਤਾਂ ਬੈਠੀਆਂ ਹੋਣ, ਮਜ਼੍ਹਬੀ ਹੋਣ, ਚਮਿਆਰ ਹੋਣ, ਸਾਰੇ ਜਾਂ ਦੁੱਖ ਸੁੱਖ ਵੇਲੇ ਸਾਰੇ ਇਕੱਠੇ ਹੁੰਦੇ ਹੀ ਆ ਕਿ ਨਾ?
ਹੁੰਦੇ ਆ, ਬਿਲਕੁਲ।
ਇਸੇ ਤਰ੍ਹਾਂ ਹੀ ਉਦੋਂ ਇਕੱਠੇ ਹੁੰਦੇ ਸੀ।
ਫਿਰ ਜਦੋਂ ਉਹ ਉਹਨਾਂ ਨੂੰ ਮਹਿਸੂਸ ਹੋਇਆ, ਪਤਾ ਲੱਗਿਆ ਵੀ ਜਿਹੜਾ ਹੈਗਾ ਇਹ ਇਹ ਪਿੰਡ ਛੱਡ ਕੇ ਲੋਕ ਤੁਰ ਚੱਲੇ ਆ, ਬਹੁ ਗਿਣਤੀ ਲੋਕ, ਕਿਉਂਕਿ ਉਸ ਪਿੰਡ ਦੇ ਵਿੱਚ ਤੁਹਾਡੇ ਦੱਸਣ ਮੁਤਾਬਕ ਬਹੁਤੇ ਜਿਹੜੇ ਹੈਗੇ ਉਹ ਜੱਟ ਸਿੱਖ ਪਰਿਵਾਰ ਤੇ ਜ਼ਮੀਨ ਜਾਇਦਾਦ ਦੇ ਮਾਲਕ ਸੀਗੇ। ਜਦੋਂ ਲੋਕ ਨਿਕਲ ਤੁਰੇ, ਫਿਰ ਜਿਹੜੇ ਲੋਕ ਉੱਥੇ ਰਹਿ ਗਏ, ਉਹਨਾਂ ਦੇ ਮਨ ਦੇ ਵਿੱਚ ਕਿਹੋ ਜਿਹੀ ਕਸਕ ਸੀ? ਕੀ ਉਹਨਾਂ ਦੇ ਮਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਸੀ ਕਿ ਇਹ ਜਾਇਦਾਦ ਦੇ ਮਾਲਕ ਅਸੀਂ ਬਣਾਂਗੇ, ਜਾਂ ਉਹਨਾਂ ਨੇ ਉਹਨਾਂ ਦੇ ਦਿਲ ਵਿੱਚ ਦਰਦ ਸੀ, ਜਾਂ ਉਹਨਾਂ ਨੂੰ ਪਤਾ ਸੀ ਵੀ ਤੁਸੀਂ ਮੁੜ ਕੇ ਆਓਗੇ ਜਾਂ ਨਹੀਂ?
ਇਹ ਤਾਂ ਸਾਨੂੰ ਵੇਖੋ ਜੀ, ਜਿਹੜੀਆਂ ਗੱਲਾਂ ਆਂਹਦੇ ਰਹੇ ਨੇ, ਮਿਲਦੇ ਰਹੇ ਨੇ, ਰੋਂਦੇ ਵੀ ਸੀ ਵੀ ਤੁਸੀਂ ਕਦੋਂ ਮੁੜੋਗੇ। ਜੇ ਘਰਾਂ ਦੀਆਂ ਚਾਬੀਆਂ ਫੜਾਈਆਂ ਨੇ ਤੇ ਫੜਦੇ ਨਹੀਂ ਸੀ, ਐਂ ਸੀ ਨਾ ਤੁਸੀਂ ਆਣ ਕੇ ਆਪਦੇ ਬੂਹੇ ਬਾਹਰ ਖੋਲ੍ਹਿਆ ਜੇ। ਆਹ ਹਾਲਾਤਾਂ ਉਦੋਂ ਸਾਡੇ ਨਾਲ ਹੋਈਆਂ ਸੀ।
ਤੁਸੀਂ ਜਦੋਂ ਘਰੋਂ ਤੁਰੇ ਹੋ, ਫਿਰ ਤੁਹਾਡੇ ਨਾਲ ਕਿਸੇ ਮੁਸਲਮਾਨ ਪਰਿਵਾਰ ਦੀ ਜਿਹੜੇ ਹੈਗਾ ਕੋਈ ਇਹੋ ਜਿਹੀ ਸਾਂਝ ਸੀ, ਜਾਂ ਤੁਸੀਂ ਵੀ ਕਿਸੇ ਨੂੰ ਚਾਬੀਆਂ ਫੜਾ ਕੇ ਆਏ ਕਿ ਤੁਸੀਂ ਵੀ ਜਿਹੜਾ ਹੈਗਾ ਸਾਰਾ ਕੋਈ ਨਾਲ ਲੈ ਕੇ ਆਏ?
ਅਸੀਂ ਨਾ ਜੀ, ਚਾਬੀਆਂ ਅਸੀਂ ਫੜਾ ਕੇ, ਜਿਨ੍ਹਾਂ ਨਾਲ ਮੇਰੇ ਬਾਪੂ ਦਾ ਵੱਡਾ ਲਿਆਈ ਸੀ, ਉਹ ਆਇਆ, ਸਮਾਨ ਲਦਾਇਆ ਉਹਨੇ, ਉਹਦਾ ਨਾਮ ਬਰਕਤ ਸੀ। ਅਤੇ ਇਹਨੇ ਆਖਿਆ, ਲੈ ਬਰਕਤਾ ਚਾਬੀਆਂ। ਆਖੇ, ਚਾਚਾ ਨਾ, ਅਸੀਂ ਚਾਬੀਆਂ ਫੜੀਏ ਕਿਉਂ, ਤੁਹਾਡੀ ਘਰ ਬਾਰ ਨੇ ਤੁਸੀਂ। ਫਿਰ ਸਾਡੀਆਂ ਚਾਰ ਪੰਜ ਮੱਝਾਂ ਉਹ ਫਿਰ ਸਾਡੇ ਮਗਰ ਭੱਜਣ, ਛੱਡ ਦਿੱਤੀਆਂ ਖੁੱਲ੍ਹੀਆਂ ਵੀ ਇਹ ਬੱਧੀਆਂ ਨੂੰ ਕਿਸੇ ਪਾਣੀ ਨਹੀਂ ਪਿਆਉਣਾ, ਕਿ ਪੱਠਾ ਨਹੀਂ ਪਾਉਣਾ, ਚਲੋ ਖੁੱਲ੍ਹੀਆਂ ਤੁਰੀਆਂ ਫਿਰਨਗੀਆਂ।
ਜੀ।
ਅਤੇ ਉਹ ਫਿਰ ਉਹ ਮੁਸਲਮਾਨ ਜਿਹੜਾ ਸਾਨੂੰ ਤੋਰਨ ਆਇਆ, ਫਿਰ ਉਹਦੇ ਅੱਗੇ ਲਾਈਆਂ ਵੀ ਇਹਨੂੰ ਲੈ ਜਾਓ। ਉਹ ਮੁੜਨ ਨਾ ਮੱਝਾਂ, ਮੇਰੇ ਬਾਪੂ ਵਾਲੇ ਭੱਜ ਭੱਜ ਆਉਣ ਅਤੇ ਉੱਥੋਂ ਮੱਝਾਂ ਮੋੜਤੀਆਂ, ਚਾਬੀਆਂ ਉਹਨੂੰ ਦੇ ਕੇ। ਅਤੇ ਅਸੀਂ ਫਿਰ ਹੌਲੀ ਹੌਲੀ ਡਿੱਗਦੇ ਢਹਿੰਦੇ, ਭੁੱਖੇ ਤਿਹਾਏ ਰਹਿੰਦੇ ਹਿੰਦੁਸਤਾਨ 'ਚ ਆ ਗਏ।
ਚਾਬੀਆਂ ਤੁਸੀਂ ਬਰਕਤ ਨੂੰ ਜਿਨ੍ਹਾਂ ਨੂੰ ਦੇ ਦਿੱਤੀਆਂ, ਆਪਦੇ ਹੱਥੀਂ ਦਿੱਤੀਆਂ ਵੀ ਸਾਡਾ ਘਰ ਪਰਿਵਾਰ ਸਾਂਭਿਓ, ਤੁਹਾਨੂੰ ਉਮੀਦ ਸੀ ਵੀ ਅਸੀਂ ਵਾਪਸ ਮੁੜਾਂਗੇ?
ਨਾ, ਕਿਸੇ ਨੂੰ ਉਡੀਕ ਨਹੀਂ ਸੀ। ਇਹ ਸੀ ਵੀ ਕੋਈ ਹੋਰ ਨਾ ਲੁੱਟੇ, ਤੁਹਾਡੇ ਨਾਲ ਸਾਡਾ ਪ੍ਰੇਮ ਹੈ, ਸਾਡਾ ਘਰ ਬਾਰ ਦਾ ਸਮਾਨ ਤੁਸੀਂ ਲੈ ਜਾਓ।
ਜਦੋਂ ਤੁਸੀਂ ਬੂਹ ਪਿੰਡ ਆ ਗਏ ਤਾਂ ਬੂਹ ਪਿੰਡ ਆ ਕੇ ਜਿਵੇਂ ਤੁਸੀਂ ਦੱਸਦੇ ਹੋ ਕਿ ਉੱਥੇ ਇੱਕ ਇਕੱਲੇ ਲੂਣ ਤੋਂ ਇਲਾਵਾ ਸਭ ਕੁਝ ਭਰੇ ਭਰਾਏ ਘਰ ਜਿਵੇਂ ਤੁਸੀਂ ਛੱਡ ਕੇ ਆ ਗਏ ਸੀ, ਇੱਧਰਲੇ ਜਿਹੜੇ ਮੁਸਲਮਾਨ ਲੋਕ ਉਹ ਵੀ ਛੱਡ ਕੇ ਤੁਰ ਗਏ ਸੀਗੇ। ਤਾਂ ਫਿਰ ਜਿਹੜਾ ਹੈਗਾ ਹੈ ਵੀ ਬੂਹ ਤਾਂ ਤੁਹਾਡਾ ਪੱਕਾ ਟਿਕਾਣਾ ਨਹੀਂ, ਕਿਉਂਕਿ ਤੁਸੀਂ ਜਿਹੜਾ ਹੈਗਾ ਤੁਸੀਂ ਤੁਹਾਡੇ ਦੱਸਣ ਮੁਤਾਬਕ ਤੁਸੀਂ ਨੂਰਪੁਰ ਕਿਰਪਾਲ ਕੇ ਆ ਗਏ।
ਸਾਨੂੰ ਜੀ ਉਦੋਂ ਜੀ ਉਹ ਆਵਾਜ਼ਾਂ ਆਈਆਂ ਵੀ ਇੱਧਰ ਕਸੂਰ ਤਹਿਸੀਲ ਨੂੰ ਅਲਾਟ ਹੋਣਾ ਹੈ, ਜੇ ਪੱਟੀ ਤਹਿਸੀਲ ਜਿਹੜਾ ਹੈਗੇ ਸੀ ਆਪਣਾ ਚੂਹਣੀ ਤਹਿਸੀਲ ਫਿਰੋਜ਼ਪੁਰ ਦੇ ਇਲਾਕੇ 'ਚ ਜਾਵੇਗੀ। ਅਸੀਂ ਫਿਰ ਉਦੋਂ ਤਾਂ ਹੀ ਇੱਧਰ ਨੂੰ ਆ ਗਏ ਸਾਂ।
ਤੁਹਾਡੇ ਉਸ ਵੇਲੇ ਦੇ ਕੋਈ ਦੋਸਤ ਮਿੱਤਰ, ਕੋਈ ਇਹੋ ਜਿਹੇ ਨਾਂ ਯਾਦ ਹੈ ਤੁਹਾਨੂੰ ਜਿਹੜੇ ਮੁਸਲਮਾਨ ਪਰਿਵਾਰ ਸੀਗੇ ਜਿਹੜੇ ਉੱਧਰ ਰਹਿ ਗਏ ਹੁਣ? ਇਹ ਅੱਜ ਜਿਉਂਦੇ ਆ ਜਾਂ ਨਹੀਂ ਜਿਉਂਦੇ ਉਹ ਬਾਅਦ ਦੀ ਗੱਲ ਹੈ, ਪਰ ਕੋਈ ਇਹੋ ਜਿਹੇ ਦੋਸਤ ਮਿੱਤਰ ਯਾਦ ਹੈ?
ਨਾ, ਕੋਈ ਯਾਦ ਨਹੀਂ ਕਿ ਉਦੋਂ ਉਮਰ ਹੀ ਇਹ ਜਿਹੀ ਸੀ।
ਤੇ ਫਿਰ ਬੂਹ ਪਿੰਡ ਤੋਂ ਚੱਲ ਕੇ ਤੁਸੀਂ ਜਿਹੜਾ ਇੱਥੇ ਨੂਰਪੁਰ ਕਿਰਪਾਲ ਕੇ ਪਹੁੰਚੇ, ਇੱਥੇ ਪਹੁੰਚਣ ਦਾ ਕੀ ਸਬਬ, ਇੱਥੇ ਹੀ ਕਿਉਂ ਪਹੁੰਚੇ? ਮਤਲਬ ਬਾਕੀ ਤੁਸੀਂ ਬੂਹ ਵੀ ਰੁਕ ਸਕਦੇ ਸੀ ਜਾਂ ਕੀ ਕਰ?
ਵੇਖੋ ਜੀ, ਮੇਰੀ ਗੱਲ ਸੁਣੋ, ਅਸੀਂ ਜਦੋਂ ਉੱਥੋਂ ਦਰਿਆ ਲੰਘੇ, ਦਰਿਆ ਲੰਘ ਕੇ ਤੇ ਅਸੀਂ ਕੌਣੀ ਆ ਗਏ। ਕੌਣੀ ਸਾਡਾ ਤਾਇਆ ਵਿਆਹਿਆ ਹੋਇਆ ਸੀ।
ਕੌਣੀ ਸਾਦਕ ਦੇ ਨੇੜੇ।
ਆਹ, ਉੱਥੇ ਆ ਗਏ ਤੇ ਉੱਥੇ ਰਹੇ। ਉੱਥੋਂ ਫਿਰ ਇਹ ਬੰਦੇ ਬੰਦੇ ਤੁਰ ਕੇ ਵੀ ਚਲੋ ਕੋਈ ਪਿੰਡ ਵੇਖੀਏ। ਉਹ ਫਿਰ ਕਿਰਪਾਲ ਕੇ ਤੂੜੀ ਤਾੜੀ ਬੜੀ ਪਈ ਸੀ ਵੀ ਚਲੋ ਦਸ ਰੁਪਈਏ ਮਣ ਕਣਕ ਸੀ, ਆਖਣ ਚੱਲ ਸਾਲ ਤਾਂ ਆਪਾਂ ਤੂੜੀ ਵੇਚ ਕੇ ਕੱਢ ਲਾਂਗੇ। ਤੇ ਵਾਕਿਆ ਤੂੜੀ ਵੇਚ ਕੇ ਸਾਲ ਕੱਢ ਲਿਆ। ਤੇ ਉਹ ਕੌਣੀਓਂ ਬੀ ਵੀ ਲਿਆਏ, ਹਲ ਹੁਲ ਲਿਆ ਕੇ ਸਾਨੂੰ ਉਹ ਬੀਜ ਕੇ ਦੇ ਗਏ ਤੇ ਭੌਂ ਕੇ ਆਹ ਵੱਢ ਲਈ। ਫੇਰ ਉੱਥੋਂ ਫਲੇ ਲੈ ਕੇ ਆਏ, ਸਾਨੂੰ ਗਾਹ ਗੂਹ ਕੇ ਦੇ ਗਏ। ਉਹਦੇ ਪਿੱਛੇ ਫਿਰ ਸਾਡੇ ਹੌਲੀ ਹੌਲੀ ਪੈਰ ਲੱਗ ਗਏ।
ਨਹੀਂ, ਜਦੋਂ ਤੁਸੀਂ ਨੂਰਪੁਰ ਕਿਰਪਾਲ ਕੇ ਆ ਕੇ ਪਹੁੰਚ ਗਏ ਤਾਂ ਕੁਦਰਤੀ ਗੱਲ ਹੈ ਵੀ ਤੁਸੀਂ ਘਰ-ਬਾਰ ਛੱਡ ਕੇ ਆਏ ਸੀਗੇ, ਤੁਹਾਡੇ ਕੋਲੇ ਕੋਈ ਖਾਣ ਪੀਣ ਦੀ ਸਮੱਗਰੀ, ਕੋਈ ਸਮਾਨ ਜਿਹੜਾ ਹੈਗਾ ਘਰ ਅਕਸਰ ਰਾਤ, ਕਿਉਂਕਿ ਸਿਆਣੇ ਬੰਦੇ ਕਹਿੰਦੇ ਵੀ ਫਰੀਦਾ ਮੌਤੋਂ ਭੁੱਖ ਬੁਰੀ, ਰਾਤੀ ਸੁੱਤੇ ਖਾ ਕੇ ਦਿਨੇ ਫੇਰ ਖਲੀ।
ਦਿਨੇ ਫੇਰ ਖੜੀ।
ਤਾਂ ਫਿਰ ਉਹ ਉਹ ਤੁਹਾਡੇ ਕੋਲੇ ਕੀ ਸੀ ਇੱਥੇ? ਕਿਉਂਕਿ ਇਹਨਾਂ ਵੀ ਘਰਾਂ ਦੇ ਵਿੱਚ ਕੋਈ ਸਮਾਨ ਤੁਸੀਂ ਇੱਥੋਂ ਆ ਕੇ ਵਰਤ ਕੇ ਤੇ ਆਪਦਾ ਦਿਨ ਟਾਈਮ ਲੰਘਾਇਆ, ਜਾਂ ਉਹ ਹਾਲਾਤ ਕਿਵੇਂ ਕਿਵੇਂ ਤੁਸੀਂ ਜਿਹੜਾ ਹੈਗਾ ਆਪਦਾ ਜੀਵਨ ਬਸਰ ਕੀਤਾ?
ਜਦੋਂ ਜੀ ਅਸੀਂ ਇੱਥੇ ਆ ਕੇ ਬੈਠੇ ਹਾਂ, ਕੇਰੀ ਕੇਰ ਮੰਗਟ ਇਹਨਾਂ ਨਾਲ ਸਾਡਾ ਲਿਹਾਜ਼ ਪਿਆ। ਇਹਨਾਂ ਫਿਰ ਸਾਨੂੰ ਕਿਸੇ ਮਣ ਕਿਸੇ ਦੋ ਮਣ ਆਖਿਆ ਵੀ ਤੁਸੀਂ ਖਾਓ, ਓਨੇ ਚਿਰ ਨੂੰ ਫੇਰ ਵੇਖਾਂਗੇ। ਫਿਰ ਉਹ ਖਾਂਦਿਆਂ ਪੀਂਦਿਆਂ ਨੂੰ ਓਨੇ ਚਿਰ ਨੂੰ ਫਿਰ ਤੂੜੀ ਤਾੜੀ ਲੱਗ ਗਈ ਵਿਕਣ, ਤੂੜੀ ਵੇਚਣੀ ਅਤੇ ਕਣਕ ਲੈ ਆਉਣੀ। ਦਸ ਰੁਪਈਏ ਮਣ ਕਣਕ ਸੀ ਉਦੋਂ। ਅਤੇ ਇਸ ਤਰ੍ਹਾਂ ਤੇ ਅਗਾਂਹ ਨਵੀਂ ਆਪਦੀ ਆ ਗਈ ਫਿਰ।
ਨਹੀਂ, ਤੇ ਇਹ ਅਲਾਟਮੈਂਟ ਜਿਹੜੀ ਹੈਗੀ ਉਹ ਤਾਂ ਸੰਤਾਲੀ ਦੀ ਵੰਡ ਤੋਂ ਦੋ ਤਿੰਨ ਸਾਲ ਬਾਅਦ ਦੇ ਵਿੱਚ ਹੋਈ ਹੈ, ਪਰ ਤੁਸੀਂ ਫਿਰ ਆਪਦੀਆਂ ਜ਼ਮੀਨਾਂ ਦੇ ਉੱਤੇ ਕਿਵੇਂ ਹੱਕ ਜਮਾਇਆ ਵੀ ਕਿ ਕਿਹੜੀ ਜ਼ਮੀਨ ਦੇ ਵਿੱਚ ਫਸਲ ਬੀਜੀ?
ਅਸੀਂ ਜੀ ਆਣ ਕੇ ਜਿੱਥੇ ਸਾਰਾ ਮੁਸਲਮਾਨਾਂ ਦਾ ਪਿੰਡ ਸੀ, ਜਿੰਨੀ ਕਿਸੇ ਵਲੀ, ਕਿਸੇ ਵੀਹ ਕਿੱਲੇ ਵਲ ਲਈ, ਜਿਨ੍ਹਾਂ ਦੀ ਪਿੰਡ ਪੰਜ ਕਿੱਲੇ ਸੀ ਉਹਨਾਂ ਚਾਲੀ ਚਾਲੀ ਕਿੱਲੇ ਵਲ ਲਈ। ਵੀ ਸਾਡੀ ਇੱਥੋਂ ਤੱਕ ਏ। ਸਾਡੇ ਮੇਰੇ ਦਾਦੇ ਦੀ ਤਿੰਨ ਸੌ ਕਿੱਲਾ ਸੀ, ਚੌਂ ਭਰਾਵਾਂ ਨੂੰ ਪਝੱਤਰ ਪਝੱਤਰ ਕਿੱਲੇ ਆਉਂਦੀ ਸੀ। ਸਾਨੂੰ ਇਹ ਕਿਸੇ ਨੇ ਪੰਦਰਾਂ ਵਲ ਲਈ, ਕਿਸੇ ਦਸ ਵਲ ਲਈ, ਸਾਨੂੰ ਵੀ ਦਸ ਬਾਰਾਂ ਕਿੱਲੇ ਮਿਲ ਗਏ। ਬਸ ਉੱਥੋਂ ਫਿਰ ਕਾਰੋਬਾਰ ਚੱਲ ਪਿਆ।
ਜਿੱਦਾਂ ਆਮ ਆਪਾਂ ਸੁਣਦੇ ਹਾਂ ਜਿਹੜੀ ਹੈਗੇ ਬਹੁਤ ਸਾਰੇ ਇਹੋ ਜਿਹੀਆਂ ਇਤਿਹਾਸ ਗਵਾਹ ਹੈ ਕਿ ਬਹੁਤ ਸਾਰੇ ਲੋਕਾਂ ਦੀ ਕੱਟਾ ਵੱਢੀ ਹੋਈ, ਬਹੁਤ ਜਿਹੜੀਆਂ ਧੀਆਂ ਭੈਣਾਂ ਉਹ ਉਹਨਾਂ ਦੀ ਜਿਹੜੀ ਹੈਗੀ ਆ ਆਬਰੂ ਜਿਹੜੀ ਹੈਗੀ ਆ ਉਹ ਰੋਲ ਦਿੱਤੀ ਗਈ। ਉਹੀ ਜਿਹੜੇ ਇਕੱਠੇ ਰਹਿੰਦੇ ਸੀ ਲੋਕ, ਭੈਣ ਭਰਾ ਇੱਕ ਦੂਜੇ ਦੇ ਨਾਲ ਜਿਹੜਾ ਸਾਂਝ ਸੀ ਜਿਨ੍ਹਾਂ ਦੀ, ਇੱਕ ਦੂਜੇ ਦੇ ਸਾਹ ਨਾਲ ਸਾਹ ਲੈਂਦੇ ਸੀ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਸੀ, ਉਹ ਲੋਕ ਜਿਹੜੇ ਹੈਗੇ ਇੱਕ ਦੂਜੇ ਦੀ ਜਾਨ ਦੇ ਵੈਰੀ ਬਣ ਗਏ। ਅਤੇ ਉਹ ਤੁਸੀਂ ਕੋਈ ਇਹੋ ਜਿਹਾ ਬਿਰਤਾਂਤ ਜੋ ਅਕਸਰ ਆਮ ਆਪਾਂ ਸੁਣਦੇ ਹਾਂ, ਤੁਹਾਡੇ ਅੱਖਾਂ ਦੇ ਸਾਹਮਣੇ ਵੀ ਹੋਇਆ, ਕਿਸੇ ਨੂੰ ਕੱਟ ਵੱਢ ਹੋਈ ਕੋਈ?
ਨਹੀਂ, ਸਾਡੇ ਸਾਹਮਣੇ ਕੁਛ ਨਹੀਂ ਹੋਇਆ। ਮਰੇ ਜ਼ਰੂਰ ਵੇਖੇ ਨੇ ਜਦੋਂ ਅਸੀਂ ਬੂਹੋਂ ਨਿਕਲ ਕੇ ਤੇ ਹਰੀਕਾ ਲੰਘੇ ਹਾਂ ਤੇ ਮਖੂ ਦੇ ਤੇ ਹਰੀਕਿਆਂ ਦੇ ਸੰਨ 'ਚ ਬੜਾ ਤਗੜਾ ਝੂਮ ਵਡੀਚਾ ਸੀ ਮੁਸਲਮਾਨਾਂ ਦਾ। ਮਾਵਾਂ ਮਰੀਆਂ ਦੇ ਉੱਤੇ ਛੋਟੇ ਛੋਟੇ ਬੱਚੇ ਮੰਮੇ ਮੂੰਹ 'ਚ ਪਾਏ, ਉਹਨਾਂ ਨੂੰ ਕੀ ਪਤਾ ਸੀ ਮਰੀ ਕਿ ਜਿਉਂਦੀ ਏ। ਆਹ ਹਾਲਾਤਾਂ ਸੀ। ਫਿਰ ਜਦੋਂ ਇੱਧਰੋਂ ਟਕ ਕਟਾ ਵੱਢੀ ਨਹੀਂ ਸੀ ਆਪਣੇ ਹਿੰਦੂਆਂ ਕੀਤੀ। ਜਦੋਂ ਮੁਸਲਮਾਨਾਂ ਨੇ ਲੜਕੀਆਂ ਦੀਆਂ ਹਿੱਕਾਂ ਵੱਢ ਕੇ ਤੇ ਨੰਗੀਆਂ ਕਰਕੇ ਤੇ ਰੇਲਾਂ ਦੀਆਂ ਬਾਰੀਆਂ ਨਾਲ ਬੰਨ੍ਹ ਕੇ ਇੱਧਰ ਘੱਲੀਆਂ, ਉਦੋਂ ਫਿਰ ਇੱਧਰ ਦਾ ਖੂਨ ਉਬਾਲੇ ਖਾਧਾ ਵੀ ਉਹ ਤਾਂ ਐਡੇ ਬੇਕਿਰਕ ਨੇ, ਕੀ ਲਾ ਸਾਡੇ ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਕੀ ਕਰ ਦਿੱਤੀ।
ਓਏ।
ਫੇਰ ਇਹ ਲੱਗੇ ਨੇ ਮਾਰਨ। ਇੱਕ ਇੱਥੇ ਮੁਕਤਸਰ ਬੜਾ ਤਗੜਾ ਹਜੂਮ ਵਢੀਚਾ ਸੀ ਹਰਪਾਣੇ ਦੇ ਸੰਨ 'ਚ।
ਅੱਛਾ।
ਹਾਂ, ਤੇ
ਇਹ ਮੁਸਲਮਾਨਾਂ ਦੇ ਪਰਿਵਾਰ ਸੀ ਜਿਹੜੇ ਉਦੋਂ ਜਿੰਨਾ ਜਿਹੜਾ ਵੱਢਿਆ ਗਿਆ ਪਰਿਵਾਰ?
ਮੁਸਲਮਾਨਾਂ ਦੇ ਸਾਰੇ। ਕਿਉਂ ਵੇਖੋ ਵਿਖਾਈ, ਜਦੋਂ ਸਭ ਤੋਂ ਪਹਿਲੋਂ ਇਹਨਾਂ ਮੁਸਲਮਾਨਾਂ ਨੇ ਇਹ ਵੱਡਾ ਟੁੱਕੀ ਦਾ ਕੰਮ ਚਲਾਇਆ ਸੀ, ਤੇ ਨਹੀਂ ਤਾਂ ਆਮ ਲੋਕ ਆਂਹਦੇ ਸੀ ਚਲੋ ਆ ਉਹ ਇੱਧਰ ਆ ਜਾਣਗੇ, ਆਪਾਂ ਉੱਧਰ ਚਲੇ ਚੱਲਾਂਗੇ।
ਪਰ ਜਿਹੜੇ ਮੁਸਲਮਾਨ ਤੇ ਸਿੱਖ ਜਾਂ ਬਾਕੀ ਬਰਾਦਰੀਆਂ ਇਕੱਠੇ ਰਹਿ ਰਹੇ ਸੀ, ਜਨਮਾਂ ਤੋਂ ਇਕੱਠੇ ਰਹਿ ਰਹੇ ਸੀ, ਸਦੀਆਂ ਤੋਂ ਇਕੱਠੇ ਰਹਿ ਰਹੇ ਸੀ, ਇਹੋ ਜਿਹੀ ਕਿਹੋ ਜਿਹੀ ਫਿਰ ਫਿਰਕੂ ਹਵਾ ਵਾ ਕਿਉਂ ਵਗ ਗਈ ਸੀ?
ਖੂਨ ਬਦਲ ਗਿਆ।
ਨਹੀਂ, ਬਦਲਿਆ ਕਿਉਂ? ਕਿ ਵਜ੍ਹਾ ਕਿਹੋ ਜਿਹੀ, ਕਿਸ ਕਿਸ ਵਜ੍ਹਾ ਕਰਕੇ ਜੇ ਰਹਿ ਗਿਆ, ਇਹੋ ਜਿਹਾ ਕੀ ਕਾਰਨ ਸੀ?
ਇਹ ਤਾਂ ਅਕਾਲ ਪੁਰਖ ਨੂੰ ਪਤਾ ਹੈ ਵੀ ਕਿਉਂ ਜਿਹੜੇ ਇਕੱਠੀ ਰੋਟੀ ਖਾਣ ਵਾਲੇ ਸੀ ਤੇ ਉਹ ਇੱਕ ਦੂਜੇ ਦੇ ਦੁਸ਼ਮਣ ਬਣ ਗਏ।
ਜਦੋਂ ਤੁਸੀਂ ਪਿੰਡ ਦੇ ਵਿੱਚੋਂ ਸਾਰਾ ਕਾਫਲਾ ਤੁਹਾਡੇ ਪਿੰਡ ਦੇ ਵਿੱਚੋਂ ਨਿਕਲਿਆ ਤੁਰਿਆ, ਤੁਹਾਡੇ ਕਾਫਲੇ ਦੇ ਆਪਣੇ ਪਿੰਡੋਂ ਨਿਕਲਣ ਤੋਂ ਲੈ ਕੇ ਇੱਕ ਨੂਰਪੁਰ ਕਿਰਪਾਲ ਕੇ ਪਹੁੰਚਣ ਤੱਕ ਸਾਰੇ ਆਦਮੀ ਸਹੀ ਸਲਾਮਤ ਆਏ ਜਾਂ ਕਿਸੇ ਬੰਦੇ ਦਾ ਕੋਈ ਨੁਕਸਾਨ ਵੀ ਹੋਇਆ?
ਇੱਕ ਸਾਡੇ ਮੇਰੇ ਤਾਏ ਦਾ ਪੁੱਤਰ ਜਦੋਂ ਬੂਹੋਂ ਤੁਰੇ ਨਾ ਤੇ ਬੇੜੀ ਤੇ ਡੰਗਰ ਵੱਛਾ ਨਹੀਂ ਸੀ ਲੰਘਦਾ, ਤੇ ਇੱਕ ਮੇਰੇ ਤਾਏ ਦਾ ਪੁੱਤਰ ਸੀ ਤੇ ਉਹਨੇ ਚਾਰ ਮੱਝਾਂ ਘਰਿਆਲਿਓਂ ਜਦੋਂ ਰੌਲਾ ਪਿਆ ਤੇ ਚਾਰ ਮੱਝਾਂ ਵਲ ਲਈਆਂ ਤੇ ਉਹ ਲੈ ਕੇ, ਤੇ ਇੱਕ ਮੇਰੇ ਤਾਏ ਦਾ ਪੁੱਤਰ ਸੀ, ਉਹਦੇ ਕੋਲ ਢੱਗਾ ਢੱਗਾ ਇੱਕ ਆ ਗਿਆ ਸੀ, ਤੇ ਉਹ ਫਿਰ ਇੱਧਰ ਜਲੰਧਰ ਥਾਣੀ ਆਉਣਾ ਸੀ, ਤੇ ਮੇਰੇ ਤਾਏ ਦੇ ਵੱਡੇ ਦਾ ਪੁੱਤਰ ਸੀ ਜਿਹੜਾ, ਉਹ ਲਗਾ ਜਾਂਦਾ ਤੇ ਮੁਸਲਮਾਨੀ ਮਿਲਟਰੀ ਨੇ ਮਾਰੀ ਗੋਲੀ, ਉਹ ਇੱਧਰੋਂ ਇੱਧਰ ਨਿਕਲ ਗਈ।
ਅੱਛਾ।
ਚੁੱਕ ਕੇ ਉਹਨੂੰ ਲਿਆਂਦਾ ਇੱਥੇ ਕਿਰਪਾਲ ਕੀ ਆਣ ਕੇ ਫਿਰ ਉਹਦੀ ਡੈਥ ਹੋ ਗਈ ਸੀ।
ਤੇ ਤੁਹਾਡੇ ਕਾਫਲੇ ਦੇ ਵਿਚਕਾਰ ਜਦੋਂ ਤੁਹਾਡੇ ਗੱਡੇ ਖੁੱਭ ਗਏ ਤਾਂ ਗੱਡੇ ਖੁੱਭ ਗਏ ਤੇ ਗੱਡ- ਗੱਡਿਆਂ ਦੇ ਉੱਤੇ ਕੀ ਮਾਲ ਅਸਬਾਬ ਅਸਬਾਬ ਸੀਗਾ, ਜਾਂ ਤੁਸੀਂ ਉਹ ਸਾਰਾ ਮਾਲ ਅਸਬਾਬ, ਕਿਉਂਕਿ ਕੁਦਰਤੀ ਗੱਲ ਇਹ ਉਦੋਂ ਚਾਂਦੀ ਦੇ ਰੁਪਈਏ ਹੁੰਦੇ ਸੀ, ਕੋਈ ਸੋਨਾ ਸੀ ਜਾਂ ਕੋਈ ਚਾਂਦੀ ਸੀਗੀ, ਉਹ ਜਿਹੜਾ ਹੈਗਾ ਸਾਰਾ ਕੁਝ ਤੁਸੀਂ ਗੱਡੇ ਉੱਥੇ ਛੱਡ ਕੇ ਜਦੋਂ ਤੁਹਾਡੇ ਦੱਸਣ ਮੁਤਾਬਕ ਤੁਸੀਂ ਪੈਦਲ ਚੱਲ ਪਏ ਤਾਂ ਫਿਰ ਉਹ ਜਿਹੜਾ ਸਾਰਾ ਮਾਲ ਅਸਬਾਬ ਜਦੋਂ ਤੁਸੀਂ ਗੱਡਿਆਂ ਤੋਂ ਲਾਹਿਆ ਉਦੋਂ ਤੁਹਾਨੂੰ ਕਿਸੇ ਵੇਖਿਆ?
ਸਾਡੇ ਕੋਲ ਲਾਹਿਆ ਹੀ ਨਹੀਂ ਜੀ, ਉਵੇਂ ਭਰੇ ਛੱਡ ਦਿੱਤੇ। ਲਾਹ ਕੇ ਕਰਨਾ ਕੀ ਸੀ, ਗੱਡੇ ਤੇ ਖੁੱਭ ਗਏ, ਚੁੱਕ ਕੇ ਤੁਰਿਆ ਜਾਂਦਾ ਸੀ। ਕਣਕਾਂ ਲੱਦੀਆਂ ਹੋਈਆਂ ਸੀ, ਆਟਾ ਆਖਣਾ ਚਲੋ ਇੱਕ ਵਾਰ ਆਟਾ ਹੋਵੇਗਾ ਤੇ ਕਣਕ ਫੇਰ ਪਿਹਾ ਲਾਂਗੇ। ਇੱਕ ਬੰਦਾ ਜਿਹੜਾ ਸੁੰਦਰ ਸਿੰਘ ਦਾ ਲੜਕਾ ਸੀ, ਉਹ ਸਿਉਨਾ ਖੋਲ੍ਹਣ ਲੱਗਾ ਪੰਜਾਲੀ ਨਾਲੋਂ ਤੇ ਮੁਸਲਮਾਨਾਂ ਨਾਲ ਉਹਦੀ ਝੜਪ ਹੋਈ ਤੇ ਮੁਸਲਮਾਨਾਂ ਨੇ ਬਰਛੀਆਂ ਮਾਰੀਆਂ, ਉਹਦੀ ਮੌਤ ਹੋ ਗਈ। ਤੇ ਪਿਓ ਨੇ ਉਹਦੇ ਖਾਲੇ 'ਚ ਪਏ ਦੇ ਮੂੰਹ 'ਤੇ ਕੱਪੜਾ ਪਾ ਕੇ ਸਾਡੇ ਨਾਲ ਹੀ ਆ ਗਿਆ। ਸਾਡੇ ਕਾਫਲੇ ਦੇ ਵਿੱਚੋਂ ਸਿਰਫ ਇੱਕ ਭਗਵਾਨ ਸਿੰਘ ਦੀ ਮੌਤ ਹੋਈ, ਦੂਜੇ ਸਹੀ ਸਲਾਮਤ ਸਾਰੇ ਹਿੰਦੁਸਤਾਨ 'ਚ ਆ ਗਏ ਸੀ।
ਇਹ ਕਿੱਥੇ ਘਟਨਾ ਵਾਪਰੀ?
ਇਹ ਮਿਰਜੇ ਵਾਲਾ ਪਿੰਡ ਏ, ਉੱਥੋਂ ਅਸੀਂ ਤੁਰੇ ਹਾਂ ਤੇ ਬਸ ਸਵੇਰ ਦਾ ਟਾਈਮ ਤੁਰਦਿਆਂ ਹੀ ਉਦੋਂ ਹੀ ਹੋ ਗਈ ਸੀ।
ਪਾਕਿਸਤਾਨ ਦੇ ਵਿੱਚ ਹੀ?
ਪਾਕਿਸਤਾਨ 'ਚ ਹੀ।
ਓਏ ਹੋਏ ਹੋਏ, ਉਹ ਕਿਹੋ ਇਹੋ
ਪਾਕਿਸਤਾਨ ਤਾਂ ਬੜੀ ਦੂਰ, ਹਿੰਦੁਸਤਾਨ ਤਾਂ ਬੜੀ ਦੂਰ ਸੀ ਉਦੋਂ। ਜਦੋਂ ਅਸੀਂ ਲਲਿਆਣੀ ਵਾਲੀ ਸੜਕ ਲੰਘੇ ਹਾਂ, ਉਸ ਵੇਲੇ ਮਿਲਟਰੀ ਦੀਆਂ ਜੀਪਾਂ ਪਾਕਿਸਤਾਨ ਦੀਆਂ ਉੱਤੇ ਖੜ੍ਹੀਆਂ ਹੋਈਆਂ ਸੀ ਸੜਕ 'ਤੇ, ਤੇ ਐਂ ਚੁੱਪ ਚਾਪ ਲੰਘੇ ਵੀ ਕਿਤੇ ਇਹ ਵੀ ਨਾ ਗੋਲੀ ਚਲਾ ਦੇਣ।
ਨਹੀਂ, ਉਦੋਂ ਜਿਹੜੀ ਹੈਗੀ ਹੈ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਹੈਗੀ ਹੈ ਪੁਲਿਸ ਹੈ ਜਾਂ ਜਿਹੜੀ ਫੌਜ ਹੈ, ਉਹ ਤਾਂ ਸਾਂਝੀ ਸੀ, ਇਕੱਠੀ ਸੀ।
ਨਾ, ਲਹਿਦਾ ਲਹਿਦਾ ਹੋ ਗਈ ਸੀ।
ਅੱਛਾ, ਉਦੋਂ ਉਸ ਤੋਂ ਪਹਿਲਾਂ ਵੰਡ ਵੇਲੇ ਜਿਹੜੀ ਇਹ
ਜਦੋਂ ਵੰਡ ਹੋਈ ਹੈ, ਨਾਲ ਦੀ ਨਾਲ ਹੀ ਸਾਰੀ ਜਿਹੜੀ ਆਰਮੀ ਸੀ ਅੱਡੋ ਅੱਡ ਕਰ ਦਿੱਤੀ ਸੀ। ਮੁਸਲਮਾਨ ਉੱਧਰ ਰਹਿ ਗਏ ਸੀ, ਹਿੰਦੂ ਇੱਧਰ ਆ ਗਏ ਸੀ।
ਫੌਜ ਤੇ ਪੁਲਿਸ ਜਿਹੜੀ ਉਹ ਉਹਦੀ ਵੀ ਵੰਡ ਕਰ ਦਿੱਤੀ ਗਈ।
ਵੰਡ ਨਾਲ ਦੀ ਨਾਲ ਹੀ ਕਰਤੀ ਸੀ, ਸਗੋਂ ਉੱਧਰੋਂ ਉੱਠਣ ਤੋਂ ਪਹਿਲਾਂ ਹੀ ਕਰਤੀ ਸੀ।
ਓਏ ਹੋਏ ਹੋਏ, ਉਹ ਕਿਹੋ ਜਿਹਾ ਮੰਜ਼ਰ ਹੋਏਗਾ ਜਦੋਂ ਇੱਕ ਹਜੂਮ ਨੇ ਉਸ ਦੇ ਪੁੱਤਰ ਨੂੰ ਬਰਛੀਆਂ ਮਾਰੀਆਂ ਹੋਣਗੀਆਂ ਔਰ ਬਰਛੀਆਂ ਨਾਲ ਵਿੰਨਿਆ ਹੋਇਆ ਪੁੱਤਰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਖਾਲ ਵਿੱਚ ਡਿੱਗ ਪਿਆ, ਔਰ ਪਿਓ ਦਾ ਕਿੱਡਾ ਵੱਡਾ ਜੇਰਾ ਹੋਏਗਾ ਜਿਹਨੇ ਕਿ ਆਪਦੇ ਪੁੱਤਰ ਦੇ ਮੂੰਹ ਦੇ ਉੱਤੇ ਜਿਹੜੇ ਹੈਗਾ ਪੱਲਾ ਮੋੜ ਕੇ ਪਾ ਕੇ ਤੇ ਉਹ ਕਾਫਲੇ ਦੇ ਨਾਲ ਤੁਰ ਪਿਆ। ਕਿਹੋ ਜਿਹੇ ਫਿਰਕੂ ਹਾਲਾਤ ਜਦੋਂ ਫਿਰ ਤੁਸੀਂ।
ਉਹਦਾ ਜੀ ਨਿਸ਼ਾਨ ਹੀ ਨਾ ਰਹਿ ਗਿਆ ਉਹਦਾ, ਹੈਗਾ ਧੀ ਪੁੱਤਰ ਤਾਂ ਹੈਗਾ ਕੋਣੀ ਸੀ, ਇਕੱਲਾ ਹੀ ਇਕੱਲਾ ਹੈਗਾ ਸੀ। ਤੇ ਉਹ ਸੁੰਦਰ ਸਿੰਘ ਦਾ ਤਾਂ ਵਿਚਾਰੇ ਦਾ ਨਿਸ਼ਾਨ ਹੀ ਮਿਟ ਗਿਆ।
ਉਹ ਇੱਕ ਪੁੱਤਰ ਸੀ, ਉਹ ਵੀ ਉਧਰ ਮਾਰਿਆ ਗਿਆ।
ਮਾਰਿਆ ਗਿਆ ਤੇ ਫਿਰ ਆਪੇ ਨਿਸ਼ਾਨ ਹੀ ਮਿਟ ਜਾਣਾ ਸੀ। ਇਹ ਪੁੱਤਰ ਹੀ ਸਾਂਝ ਹੁੰਦੇ ਨੇ, ਜੇ ਅਗਰ ਪੁੱਤਰ ਦੇ ਘਰ ਪੁੱਤਰ ਹੋਵੇ ਤੇ ਆਖੀ ਦਾ ਨਾ ਸਾਂਝ ਵੱਧ ਗਈ।
ਬਿਲਕੁਲ ਬਿਲਕੁਲ।
ਤੇ ਜੇ ਉਹ ਉਹਦੀ ਤਾਂ ਖਤਮ ਹੀ ਹੋ ਗਈ ਵਿਚਾਰੇ ਦੀ। ਉਹਨੂੰ ਜ਼ਮੀਨ ਮਾਣੀ ਖੇੜੇ ਲਾਟ ਹੋਈ ਸੀ ਤੇ ਫਿਰ ਤੇ ਉਹ ਫਿਰ ਉਹਦੀਆਂ ਕੁੜੀਆਂ ਵਿਚਾਰੀਆਂ, ਦੋ ਕੁੜੀਆਂ ਸੀ, ਉਹਨਾਂ ਫਿਰ ਸੰਭਾਲ ਲਈ।
ਅੱਛਾ, ਬੜੇ ਅਫਸੋਸ ਦੀ ਗੱਲ ਹੈ, ਬੜਾ ਬੜਾ ਭਿਆਨਕ ਮੰਜ਼ਰ ਹੈ ਜਿਹੜਾ ਤੁਸੀਂ ਬਿਆਨ ਕਰ ਰਹੇ ਹੋ ਔਰ ਤੁਸੀਂ ਆਪਦੀ ਅੱਖੀਂ ਵੇਖਿਆ। ਜਦੋਂ ਤੁਸੀਂ ਨੂਰਪੁਰ ਕਿਰਪਾਲ ਕੇ ਪਹੁੰਚੇ ਤਾਂ ਨੂਰਪੁਰ ਕਿਰਪਾਲ ਕੇ ਦੇ ਆਲੇ ਦੁਆਲੇ ਹੋਰ ਵੀ ਇਹੋ ਜਿਹੇ ਪਿੰਡ ਸੀ ਜਿੱਥੇ ਮੁਸਲਮਾਨ ਵਸਦੇ ਸੀ ਔਰ ਉਹ ਛੱਡ ਕੇ ਗਏ?
ਖੱਪਿਆਂ ਵਾਲੀ, ਖੱਪਿਆਂ ਵਾਲੀ, ਕੁਛ ਗੁਲਾਬੇ ਵਾਲੇ ਥੋੜ੍ਹੇ ਘਰ ਸੀ ਤੇ ਪਰਾਂ ਕੇਰੀ ਵੀ ਥੋੜ੍ਹੇ ਜਿਹੇ ਘਰ ਹੈਗੇ ਸੀ ਮੁਸਲਮਾਨਾਂ ਦੇ, ਤੇ ਹੋਰ ਇੱਥੇ ਨੇੜੇ ਕੋਈ ਨਹੀਂ ਸੀ। ਲੰਡੇ ਰੋਡੇ ਵੀ ਥੋੜ੍ਹੇ ਜਿਹੇ ਘਰ ਸੀ, ਆਮ ਆਮ ਲੋਕਲ ਹੀ ਸੀ ਇੱਧਰ। ਛੇਪਰਾਂ ਕੁੱਕਰੀਆਂ ਸੀ ਜਿਹੜੀਆਂ, ਉੱਥੇ ਹੀ ਮੁਸਲਮਾਨਾਂ ਦੀ ਜ਼ਮੀਨ ਹੈਗੀ ਸੀ, ਉਹ ਲੀਲਾ ਵਾਲਿਆਂ ਨੂੰ ਪਈ ਸੀ, ਪ੍ਰੀਤਮ ਸਿੰਘ ਹੋਰਾਂ ਨੂੰ। ਤੇ ਇਹ ਪਿੰਡ ਤਾਂ ਸੀ ਨਾ ਬਾਹਲਾ ਸਾਰਾ ਪੰਡਤਾਂ ਦਾ, ਥੋੜ੍ਹੇ ਘਰ ਮੁਸਲਮਾਨਾਂ ਦੇ ਸੀ।
ਕੁੱਕਰੀਆਂ,
ਆਹ ਛੇਪਰਾ ਕੁੱਕਰੀਆਂ।
ਇਹ ਮੁਕਤਸਰ ਦੇ ਵਿੱਚ ਵੀ ਉਦੋਂ ਜਿਹੜੇ ਹੈਗੇ ਬਹੁਤ ਸਾਰੇ ਮੁਸਲਮਾਨ ਵਸਦੇ ਹੋਣਗੇ ਜਿਹੜੇ ਜਿਨ੍ਹਾਂ ਨੂੰ ਛੱਡ ਕੇ ਜਾਣਾ ਪਿਆ ਹੋਵੇਗਾ।
ਤੇ ਹੋਰ ਸਾਰੇ ਮੁਸਲਮਾਨ ਇੱਥੇ ਵੱਸਦੇ ਸੀ, ਆਹ ਮਸੀਤਾਂ ਬਣੀਆਂ ਹੋਈਆਂ ਨੇ।
ਫਿਰ ਤੁਹਾਨੂੰ ਜ਼ਮੀਨਾਂ ਦੀ ਅਲਾਟਮੈਂਟ ਕਦੋਂ ਹੋਈ?
ਜ਼ਮੀਨਾਂ ਦੀ ਅਲਾਟਮੈਂਟ ਸੰਤਾਲੀ 'ਚ ਆਏ ਆ, ਇਹ ਹੋਈ ਹੈ ਤਰਵੰਜਾ 'ਚ।
ਛੇ ਸਾਲ ਬਾਅਦ?
ਤੇ ਉਨੀ ਦੇਰ ਫਿਰ ਕਿਹੜੀ,
ਨਾ, ਤਰਵੰਜਾ 'ਚ ਨਹੀਂ, ਹਾਂ ਤਰਵੰਜਾ 'ਚ ਹੋਈ ਸੀ। ਉਹਨਾਂ ਚਿਰ ਕੱਚੀਆਂ ਜਿੰਨੀ ਕਿਸੇ ਦੇ ਹੈਗੀ ਸੀ ਵਾਹੀ ਗਏ ਸੀ,
ਯਾਨੀ ਜ- ਮਤਲਬ ਜਿਹਦਾ ਜਿੰਨ ਜ- ਇੱਕ ਵਾਰੀ ਜਿਹਦੇ ਤੇ ਕਾਬਜ਼ ਹੋ ਗਿਆ, ਜਿੰਨੀ ਜ਼ਮੀਨ ਵਾਹੁਣ ਲੱਗ ਪਿਆ ਉਨੀ ਉਨੀ ਵਾਹੀ ਗਏ।
ਵਾਹੀ ਗਏ। ਅਤੇ ਜਿਸ ਵੇਲੇ ਫਿਰ ਅਲਾਟਮੈਂਟ ਹੋਈ, ਉਹ ਤਾਂ ਫਿਰ ਉਦੋਂ ਹੀ ਹੋਣੀ ਸੀ ਜਦੋਂ ਪਟਵਾਰੀਆਂ ਵਿਖਾ ਤੀ ਵੀ ਆਹ ਤੇਰੀ ਅਤੇ ਆਹ ਤੇਰੀ, ਫਿਰ ਆਪਦੀ 'ਚ ਹੀ ਬਹਿਣਾ ਸੀ।
ਤੇ ਉਦੋਂ ਫਿਰ ਇਹ ਇਲਾਕਾ ਜਿਹੜਾ ਜਿੱਥੇ ਤੁਸੀਂ ਆ ਕੇ ਬੈਠੇ, ਇਹ ਇਲਾਕਾ ਅਮ, ਬਰਾਨੀਆਂ ਜ਼ਮੀਨਾਂ ਸੀਗੀਆਂ ਜਾਂ ਇੱਥੇ ਕੋਈ
ਸਭ ਬਰਾਣੇ ਬਰਾਣੇ ਛੋਲੇ ਇੰਨੇ ਹੁੰਦੇ ਸੀ ਅਤੇ ਕਣਕਾਂ ਬਰਾਨੀਆਂ ਬਹੁਤ ਹੁੰਦੀਆਂ ਸੀ।
ਜ਼ਮੀਨ ਪੱਧਰ ਸੀ ਕਿ ਟਿੱਬੇ ਸੀ?
ਟਿੱਬੇ ਵੀ ਸੀ, ਪੱਧਰ ਵੀ ਸੀ। ਟਿੱਬੇ ਤਾਂ ਸੀ, ਜੇ ਕਿਤੇ ਛਾਪਾ ਪਿਆ ਅਤੇ ਹਨੇਰੀਆਂ ਬੜੀਆਂ ਆਉਂਦੀਆਂ ਸੀ, ਉੱਥੇ ਟਿੱਬਾ ਜੁੜ ਜਾਂਦਾ ਸੀ।
ਅ, ਤੁਹਾਡੇ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਸੀ ਜਦੋਂ ਤੁਸੀਂ, ਕਿੰਨੇ ਭੈਣ ਭਰਾ ਸੀ ਤੁਸੀਂ ਜਦੋਂ ਤੁਸੀਂ ਔਲਖ ਪਿੰਡ ਤੋਂ ਚੱਲੇ ਹੋ ਪਾਕਿਸਤਾਨ ਤੋਂ?
ਤਿੰਨ ਭਰਾ, ਚੌਥੀ ਭੈਣ, ਚਾਰ
ਤੇ ਨਾਲ ਤੁਹਾਡੇ ਮਾਤਾ ਪਿਤਾ ਸਾਰੇ ਸਹੀ ਸਲਾਮਤ ਪਹੁੰਚ ਗਏ?
ਮਾਤਾ ਪਿਤਾ ਸਹੀ ਸਲਾਮਤ।
ਅ, ਫਿਰ ਇੱਥੇ ਆ ਕੇ ਤੁਹਾਨੂੰ ਕਦੀ ਮਤਲਬ ਅ, ਉਹ ਪਿੰਡ ਪਾਕਿਸਤਾਨ 'ਚ ਰਹਿ ਗਏ ਪਿੰਡਾਂ ਦੀ ਕੋਈ ਯਾਦ ਆਈ ਹੈ ਵੀ ਸਾਡੀਆਂ ਜਾਇਦਾਦਾਂ ਸੀ?
ਕਿਉਂ ਸਾਨੂੰ ਇਹ ਯਾਦਾਂ ਯੂਦਾਂ ਦਾ ਤਾਂ ਉਦੋਂ ਹੈ ਹੀ ਨਹੀਂ ਸੀ ਕੋਈ, ਅਤੇ ਨਾ ਹੀ ਕੋਈ ਸਾਡੇ ਵੱਡਿਆਂ ਨੇ ਆਖਿਆ ਸੀ ਕਿ ਪਿੱਛੇ ਜਾਣ ਬਾਰੇ। ਨਾ।
ਹੁਣ ਜੇ ਤੁਹਾਨੂੰ ਕਿਤੇ ਜਾਣ ਦਾ ਮੌਕਾ ਮਿਲਦਾ ਹੈ, ਮੰਨ ਲਓ ਅੱਜ ਕਿਤੇ ਤੁਸੀਂ ਪਾਸਪੋਰਟ ਬਣਵਾ ਕੇ ਉਹ ਪਾਕਿਸਤਾਨ ਦੇ ਵਿੱਚ ਗੇੜਾ ਲਾ ਕੇ ਆਉਂਦੇ, ਤਾਂ ਤੁਹਾਡੇ ਮਨ ਦੀ ਰੂਹ ਦੇ ਵਿੱਚ ਇਹ ਸਵਾਲ ਹੁੰਦਾ ਵੀ ਮੈਂ ਆਪਣਾ ਪਿੰਡ ਵੇਖ ਕੇ ਜਾਵਾਂ। ਤੁਸੀਂ ਆਪਣਾ ਘਰ ਜਾਂ ਆਪਣੀ ਜ਼ਮੀਨਾਂ ਜਾਇਦਾਦਾਂ ਪਛਾਣ ਸਕਦੇ ਹੋ?
ਹਾਂ, ਘਰ ਘੁਰ ਤਾਂ ਕੱਚੇ ਹੈਗੇ ਸੀ, ਢਹਿ ਢੂਹ ਗਏ ਹੋਣਗੇ ਅਤੇ ਜ਼ਮੀਨ ਤਾਂ ਉੱਥੇ ਹੀ ਹੋਵੇਗੀ। ਇਹ ਤਾਂ ਸਾਡੇ ਇੱਕ ਗਿਆ ਸੀ ਬੰਦਾ, ਉਹਨੇ ਜਾ ਕੇ ਅਤੇ ਉਹ ਜਿਹੜਾ ਬੂਟੀ ਮੋਚੀ ਸੀ ਨਾ, ਉਹਨੂੰ ਮਿਲਿਆ ਅਤੇ ਉਹਨੇ ਆਖਿਆ ਬਈ ਕਿੰਨਾ ਚੋਂ ਏਂ ਤੂੰ?
ਅੱਛਾ,
ਆਖੇ ਮੈਂ ਸੁਲੱਖਣ ਸਿੰਘ ਦਾ ਪੁੱਤਰ ਹਾਂ। ਉਹਨੇ ਆਖਿਆ ਜਿਹੜਾ ਸੁਲੱਖਣ ਸਿੰਘ ਨਿਹੰਗ ਸੀ, ਉਹ ਮੇਰੇ ਬਾਪੂ ਦੇ ਤਾਏ ਦਾ ਪੁੱਤਰ ਸੀ ਅਤੇ ਉਹ ਨਿਹੰਗ ਸੀ। ਨਹੀਂ, ਅਖੇ ਦੂਜਾ ਸੁਲੱਖਣ ਸੀ। ਉਹਨੇ ਆਖਿਆ ਮੈਂ ਨਹੀਂ ਉਹਨੂੰ ਜਾਣਦਾ।
ਬੂਟੀ ਨੇ ਕਿਹਾ?
ਆਹੋ,
ਇਹ ਇਹ ਬੂਟੀ ਮੁਸਲਮਾਨ ਸੀ, ਮੋਚੀ ਸੀਗਾ?
ਆਹੋ ਮੋਚੀ। ਅਤੇ ਆਂਹਦਾ ਆਹ ਘਰ ਸੀ ਜਿਹੜੇ ਬਾਬੇ ਕਾਲਾ ਕੇ, ਮੇਰੇ ਦਾਦੇ ਦਾ ਨਾਂ ਕਾਲਾ ਸਿੰਘ ਅਤੇ ਅਸੀਂ ਬਾਬੇ ਕੇ ਵੱਜਦੇ ਸਾਂ, ਪੀੜ੍ਹੀਓਂ ਸਾਰੇ ਪਿੰਡ 'ਚੋਂ ਵੱਡੇ ਸਾਂ। ਅਤੇ ਆਹ ਬਾਬੇ ਕਾਲਾ ਕੇ ਘਰ ਸੀ। ਵੱਡਾ ਫੌਜਾ ਸਿੰਘ ਸੀ, ਛੋਟਾ ਸੱਜਣ ਸਿੰਘ ਸੀ, ਛੋਟਾ ਮੇਰਾ ਬਾਪੂ ਸੀ ਸੋਹਣ ਸਿੰਘ, ਉਹਦੇ ਛੋਟਾ ਪਾਲਾ ਸਿੰਘ ਸੀ। ਇਹ ਆ ਉਹਨਾਂ ਦੇ ਘਰ ਨੇ। ਟੀਕਿਆਂ ਤੋਂ ਜਦੋਂ ਲੰਘਿਆ ਅਤੇ ਮਖੂ ਦੇ ਸੰਨ ਦੇ ਵਿੱਚ ਸਾਰਾ ਮੁਸਲਮਾਨਾਂ ਦਾ ਬਹੁਤ ਤਗੜਾ ਹਜੂਮ ਵੱਢਿਆ ਹੋਇਆ ਸੀ, ਲਾਸ਼ਾਂ ਹੀ ਲਾਸ਼ਾਂ ਮਿਲੀਆਂ
ਓਏ ਹੋਏ,
ਅਤੇ ਲਾਸ਼ਾਂ ਦੇ ਉੱਤੋਂ ਦੀ ਲੰਘਦੇ ਆਏ ਆ,
ਲਾਸ਼ਾਂ ਦੇ ਉੱਤੋਂ ਦੀ ਲੰਘਦੇ ਆਏ।
ਉੱਤੋਂ ਦੀ ਲੰਘੇ ਆ। ਉਹ ਲਾਸ਼ਾਂ ਉਦੋਂ ਰੁੜੀਆਂ ਨੇ ਜਦੋਂ ਚੜ੍ਹਾਅ ਆਇਆ ਦਰਿਆ 'ਚ, ਤੇ ਉਹ ਫਿਰ ਲਗਿਆ ਰੋੜ ਕੇ। ਪੈਰਾਂ ਤੋਂ ਨੰਗੇ ਸਾਂ, ਜੁੱਤੀਆਂ ਰਾਹ 'ਚ ਹੀ ਰਹਿ ਰੂ ਗਈਆਂ, ਖੋਬਿਆਂ ਦੇ ਵਿੱਚ ਜੁੱਤੀਆਂ ਕਿੱਥੇ ਸੰਭਲਦੀਆਂ ਸੀ। ਤੇ ਬਸ ਇੱਕ ਲਾਂਗੜ ਤੇੜ ਤੇ ਖੱਦਰ ਦਾ ਝੱਗਾ ਤੇ ਖੱਦਰ ਦੇ ਸਿਰ 'ਤੇ ਵੀ ਕੁਛ ਨਹੀਂ, ਬਸ ਆਹ ਕੁਛ ਲੈ ਕੇ ਆਏ।
ਜਦੋਂ ਵੰਡ ਤੋਂ ਬਾਅਦ ਦੇ ਵਿੱਚ ਕੁਦਰਤੀ ਗੱਲ ਹੈ ਕਿ ਕੁਝ ਔਰਤਾਂ ਜਿਹੜੀਆਂ ਪਾਕਿਸਤਾਨ ਵਾਲੀਆਂ ਮੁਸਲਮਾਨ ਔਰਤਾਂ ਉਹ ਇੱਧਰ ਰਹਿ ਗਈਆਂ, ਜਾਂ ਇੱਧਰ ਵਾਲੀਆਂ ਕੁਝ ਔਰਤਾਂ ਜਿਹੜੀਆਂ ਹੈਗੀਆਂ ਉਹ ਪਾਕਿਸਤਾਨ ਦੇ ਵਿੱਚ ਰਹਿ ਗਈਆਂ ਜਾਂ ਰੱਖ ਲਈਆਂ ਗਈਆਂ। ਬਾਅਦ ਦੇ ਵਿੱਚ ਕੋਈ ਇਹੋ ਜਿਹੀ ਵੀ ਗੱਲਬਾਤ ਹੋਈ ਹੈ ਕਿ ਉਹ ਮਤਲਬ ਇੱਧਰ ਵਾਲੀ ਹਿੰਦੁਸਤਾਨ ਦੀ ਆਰਮੀ ਨੇ ਪਾਕਿਸਤਾਨ ਦੇ ਵਿੱਚੋਂ ਉਹਨਾਂ ਔਰਤਾਂ ਨੂੰ ਲੈ ਕੇ ਆਂਦਾ ਹੋਵੇ, ਜਾਂ ਪਾਕਿਸਤਾਨ ਦੀ ਆਰਮੀ ਇੱਧਰੋਂ ਉਹਨਾਂ ਔਰਤਾਂ ਨੂੰ ਲੈ ਕੇ ਗਈ ਹੋਵੇ?
ਇਹ ਕੇਰਾਂ ਤੋਂ ਵੇਖਿਆ ਦੋ ਜਨਾਨੀਆਂ ਆਰਮੀ ਮੁਸਲਮਾਨ ਦੀ ਲੈ ਕੇ ਗਈ, ਆਪਣੇ ਉੱਧਰ ਆਈ ਨਹੀਂ ਵੇਖੀ, ਐਵੇਂ ਆਖੀ ਜਾਈਏ ਤੇ ਰਹੀਆਂ ਤਾਂ ਆਪਣੀਆਂ ਵੀ ਸੀ ਉੱਧਰ
ਜਾਂ ਹਾਂ, ਇਹਦਾ ਮਤਲਬ ਮੁਸਲਮਾਨ ਜਿਹੜੀ ਫੌਜ ਹੈ, ਪਾਕਿਸਤਾਨ ਦੀ ਫੌਜ ਹੈ, ਉਹ ਇੱਥੋਂ ਜਿਹੜੀਆਂ ਉਹਨਾਂ ਦੀਆਂ ਰਹਿ ਗਈਆਂ ਔਰਤਾਂ ਸੀ ਉਹਨਾਂ ਨੂੰ ਇੱਥੋਂ
ਲੈ ਗਏ। ਜੇ ਜਿਹਦੇ ਵਾਰਸਾਂ ਆਖਿਆ ਹੈ ਨਾ, ਜਿਵੇਂ ਹੁਣ ਚਲੋ ਆਪਣੇ ਸਾਡੇ ਔਲਖਾਂ ਦੇ ਆਖ ਦਈਏ ਵੀ ਜੀ ਸਾਡੇ ਉੱਧਰ ਲੜਕੀਆਂ ਰਹਿ ਗਈਆਂ ਨੇ, ਅਤੇ ਆਰਮੀ ਜਾ ਕੇ ਨਾਲ ਲੈ ਆਉਂਦੀ ਸੀ।
ਜੇ ਕੋਈ ਕਹਿੰਦਾ ਸੀ ਤੇ ਆਰਮੀ ਜਾ ਕੇ ਲਿਆਉਂਦੀ ਸੀ।
ਆਹ ਨਾਲ ਆਰਮੀ ਜਾਂਦੀ ਸੀ,
ਔਰ ਤੁਹਾਡੇ ਪਿੰਡ ਦਾ ਕੋਈ ਪਰਿਵਾਰ ਦਾ ਮੈਂਬਰ ਰਿਹਾ ਨਹੀਂ ਉੱਧਰ?
ਕੋਈ ਨਹੀਂ ਰਿਹਾ
ਤੁਹਾਡੇ ਚੇਤਿਆਂ ਦੇ ਵਿੱਚ ਕੋਈ ਇਹੋ ਜਿਹੇ ਮੈਂਬਰ ਵੀ ਹੈ ਨੇ, ਇਹੋ ਜਿਹੇ ਪਰਿਵਾਰ ਹੈਗੇ ਨੇ ਕਿ ਜਿਹੜੇ ਪਰਿਵਾਰ ਵੰਡ ਦੇ ਦੌਰਾਨ ਇੱਧਰ ਨਹੀਂ ਆ ਸਕੇ, ਜਾਂ ਕਈ ਬੰਦੇ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਨੇ ਘਰਾਂ ਦੇ ਵਿੱਚ ਉਹਨਾਂ ਦੀ ਰਾਖੀ ਵਾਸਤੇ ਛੱਡਤਾ ਵੀ ਠੰਡ ਠੰਡੌਰਾ ਹੋਏਗਾ ਤਾਂ ਅਸੀਂ ਵਾਪਸ ਆ ਜਾਵਾਂਗੇ, ਤੁਸੀਂ ਇੱਥੇ ਰੁਕੋ, ਤੇ ਉਹ ਬੰਦੇ ਪੱਕੇ ਹੀ ਉੱਥੇ ਰਹਿ ਗਏ ਹੁਣ?
ਨਾ, ਨਾ ਸਾਡੇ ਪਿੰਡ ਰਿਹਾ ਹੀ ਕੋਈ ਨਹੀਂ ਸਾਡੇ ਪਿੰਡ ਦਾ, ਅਤੇ ਹੋਰ ਕਿਸ ਕਿਸੇ ਇਲਾਕੇ ਦਾ ਰਿਹਾ ਹੋਵੇ ਤਾਂ ਆਪਾਂ ਨੂੰ ਕੀ ਸਬੂਤ।
ਬਜ਼ੁਰਗ ਸੀ, ਫਿਰ ਉਹਨਾਂ ਨੂੰ ਕਿਵੇਂ ਲਿਆਂਦਾ?
ਉਹ ਫਿਰ ਮੇਰੇ ਦਾਦੇ ਕੋਲ, ਤਾਏ ਕੋਲ ਘੋੜੀ ਸੀ, ਇੱਕ ਹੀ ਘੋੜੀ ਸਾਡੀ ਆਈ ਸੀ, ਦੂਜੇ ਸਾਰੀਆਂ ਛੱਡ ਛਡਾ ਕੇ ਮਾਲ ਡੰਗਰ ਸਾਰਾ ਛੱਡਿਆ ਹੀ ਗਿਆ।
ਹਾਂ ਬਿਲਕੁਲ ਬਿਲਕੁਲ।
ਅਤੇ ਉਸ ਘੋੜੀ 'ਤੇ ਫਿਰ ਦਾਦੀ ਮੇਰੀ ਨੂੰ ਬਹਾ ਕੇ ਅਤੇ ਫਿਰ ਇੱਧਰ ਪਾਕਿਸਤਾਨ ਆਪਣੇ ਹਿੰਦੁਸਤਾਨ 'ਚ ਲੈ ਆਂਦਾ। ਉਹ ਘੋੜੀ 'ਤੇ ਇੱਥੇ ਕਿਰਪਾਲਕੀ ਵੀ ਆ ਗਈ ਸੀ, ਇੱਥੇ ਆਣ ਕੇ ਵੇਚੀ ਸੀ ਫਿਰ।
ਉਹ ਬਜ਼ੁਰਗਾਂ ਨੂੰ ਜਿਹੜੇ ਹੈਗੇ ਆ ਗੱਡਿਆਂ 'ਤੇ ਜਾਂ ਇਸ ਤਰ੍ਹਾਂ ਘੋੜੀਆਂ 'ਤੇ ਬਿਠਾ ਕੇ ਲਿਆਂਦਾ ਗਿਆ।
ਆ ਘੋੜੀ 'ਤੇ ਲਿਆਂਦਾ, ਗੱਡੇ ਗੁੱਡੇ 'ਤੇ ਛੱਡੇ ਗਏ ਸੀ, ਰਹੀ ਕੋਈ ਨਹੀਂ ਸੀ ਗਿਆ, ਘੋੜੀ 'ਤੇ ਆਈ ਸੀ।
ਦੋਸਤੋ, ਇਹ ਸਨ ਸਰਦਾਰ ਹੁਕਮ ਸਿੰਘ ਹੋਰਾਂ ਦੀ ਹੱਡ ਬੀਤੀ, ਜਿਹੜੀ ਕਿ ਜੋ ਕੁਝ ਉਹਨਾਂ ਨੇ ਅੱਖੀਂ ਵੇਖਿਆ, ਕਿਵੇਂ ਇੱਕ ਬਾਪ ਦੇ ਸਾਹਮਣੇ ਉਹਦੇ ਇਕਲੌਤੇ ਪੁੱਤਰ ਨੂੰ ਬਰਛੇ ਨਾਲ ਬੰਨ੍ਹ ਦਿੱਤਾ ਗਿਆ, ਕਿੱਦਾਂ ਜਿਹੜੇ ਹੈਗਾ ਕੁਝ ਔਰਤਾਂ ਦੀਆਂ ਲਾਸ਼ਾਂ ਨੂੰ ਗੱਡੀਆਂ ਦੇ ਵਿੱਚ ਬੰਨ੍ਹ ਕੇ, ਗੱਡੀਆਂ ਦੇ ਨਾਲ ਬੰਨ੍ਹ ਕੇ ਇੱਧਰ ਤੋਰ ਦਿੱਤਾ ਗਿਆ। ਫਿਰਕੂ ਹਾਲਾਤ ਕਿੰਨੇ ਵਿਗੜ ਗਏ ਸੀਗੇ। ਆਪਣੇ ਜਿਹੜੇ ਹੈਗੇ ਆ ਆਪਣੇ ਹਮਸਾਏ ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਇਕੱਠਿਆਂ ਜੰਮਣ ਮਰਨ ਦੇ ਸਾਂਝਾਂ ਸੀ ਜਿਨ੍ਹਾਂ ਦੀਆਂ, ਉਹ ਇੱਕ ਦੂਜੇ ਦੇ ਖੂਨ ਦੇ ਵੈਰੀ ਬਣ ਗਏ। ਸੋ ਇਹ ਦਰਦ ਇਹ ਇਹਨਾਂ ਦੀ ਪੀੜ੍ਹੀ ਜਿਹੜੀ ਅਜੇ ਹੰਢਾ ਰਹੀ ਆ। ਜਿਹੜੇ ਬਜ਼ੁਰਗ ਉਸ ਵੇਲੇ ਦੇ ਅਜੇ ਵੀ ਤੰਦਰੁਸਤ ਨੇ, ਅਕਾਲ ਪੁਰਖ ਦੀ ਮਿਹਰ ਸਦਕਾ ਜ਼ਿੰਦਗੀ ਜਿਹੜੀ ਹੈਗੀ ਆਪਦੇ ਪਰਿਵਾਰਾਂ ਦੇ ਵਿੱਚ ਸੁੱਖੀ ਸਾਂਦੀ ਮਾਣ ਰਹੇ ਨੇ।
ਇਹ ਪੀੜ੍ਹੀ ਆਪਣੇ ਆਖਰੀ ਦਮ ਤੱਕ ਇਹ ਜ਼ਖਮ, ਇਹ ਵੰਡ, ਇਹ ਦਰਦ ਨਹੀਂ ਭੁੱਲ ਸਕਦੀ। ਅਸੀਂ ਕੋਸ਼ਿਸ਼ ਕਰਾਂਗੇ ਇਸੇ ਲੜੀ ਤਹਿਤ ਕਿਸੇ ਹੋਰ ਉਸ ਹਿੰਦ ਪਾਕ ਵੰਡ ਦੇ ਚਸ਼ਮਦੀਦ ਗਵਾਹ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਣ ਦੀ। ਅਗਲੀ ਕਿਸੇ ਮੁਲਾਕਾਤ ਦੇ ਵਿੱਚ ਜਲਦੀ ਹੀ ਆਪਾਂ ਗੱਲਬਾਤ ਕਰਾਂਗੇ। ਸਾਡੀ ਇਹ ਮੁਲਾਕਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਕਮੈਂਟ ਬਾਕਸ ਜਾ ਕੇ ਆਪਣੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਓ। ਬਾਕੀ ਇਸ ਚੈਨਲ ਨੂੰ, ਨਾਬਰ ਬੰਦੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੁਹਾਡੀ ਹੌਸਲਾ ਅਫਜ਼ਾਈ ਹੀ ਸਾਨੂੰ ਅੱਗੇ ਵਧਣ ਦਾ ਹੌਸਲਾ ਦਿੰਦੀ ਹੈ। ਸੋ ਮਿਲਦੇ ਹਾਂ ਕਿਸੇ ਹੋਰ ਮੁਲਾਕਾਤ ਦੇ ਨਾਲ, ਤਦ ਤੱਕ ਤੁਸੀਂ ਵੇਖਦੇ ਰਹੋ ਨਾਬਰ ਬੰਦੇ ਚੈਨਲ।